ਲਓ ਵੀ ਮਿੱਤਰੋ, ਆ ਮੱਕੀ ਵਿਕਾਊ ਆ, 1844 ਬੀ ਆ ਇਹ, ਤੇ ਇਹ ਬਾਈ ਚੰਦੜ ਪਿੰਡ ਦੇ ਵਿੱਚ ਖੜੀ ਆ, 6 ਕਿੱਲੇ ਆ। ਤੇ ਬਾਈ ਆਲੂਆਂ ਵਾਲੀ ਮੱਕੀ ਆ, ਵੀ ਕਹਿ ਸਕਦੇ ਆ ਵੀ ਆਪਾਂ ਜੇ ਪਸ਼ੂਆਂ ਨੂੰ ਪਾਉਣੀ, ਚਾਰ ਪਾਉਣਾ ਨਾ, ਤਾਂ ਬਾਈ ਆਲੂਆਂ ਵਾਲੀ ਮੱਕੀ ਆ ਜਿਹੜੀ ਰੀਸ ਕਰਦੀ ਆ ਬਦਾਮਾਂ ਦੀ। ਤੇ ਇੱਕ ਹਿਸਾਬ ਦਾ ਬਦਾਮ ਹੀ ਪੈ ਜਾਣੇ ਆ ਤੁਹਾਡੇ ਪਸ਼ੂਆਂ ਨੂੰ ਬਈ ਆਲੂਆਂ ਵਾਲੀ ਮੱਕੀ ਦਾ। 1844 ਬੀ ਆ ਇਹ, ਤੇ 1844 ਦੀ ਬਾਈ ਮੱਕੀ ਪੂਰੀ ਜ਼ਬਰਦਸਤ ਕੱਦ ਕਾਠੀ ਵਾਲੀ, ਛੱਲੀਆਂ ਵੀ ਦੋ ਦੋ ਤਿੰਨ ਤਿੰਨ ਲੱਗੀਆਂ ਹੋਈਆਂ, ਪੂਰੇ ਦਾਣੇਦਾਰ। ਕਿਉਂਕਿ ਜਿਹੜੇ ਭਰਾ ਨੂੰ ਚਾਰ ਵਾਸਤੇ ਚਾਹੀਦੀ ਹੋਈ, ਇਹ ਚੰਦੜ ਪਿੰਡ ਦੇ ਵਿੱਚ ਬਾਈ ਖੜੀ ਹੋਈ ਆ। ਤੇ ਬਾਈ ਗੱਲਬਾਤ, ਮੈਂ ਬਾਈਆਂ ਦਾ ਨੰਬਰ ਸਕਰੀਨ ਦੇ ਉੱਤੇ ਚਲਾ ਦੂੰਗਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਆ ਜੇ ਮਿੱਤਰੋ। ਤੇ ਇਹ 6 ਕਿੱਲੇ ਟੋਟਲ ਵਾਹਣ ਆ, 6 ਕਿੱਲਿਆਂ ਦੇ ਵਿੱਚ ਮੱਕੀ ਖੜੀ ਆ, ਜ਼ਬਰਦਸਤ ਮੱਕੀ ਆ ਬਾਈ। ਜਿਹੜੇ ਜਾਂ ਕਿ ਕੰਪਨੀ ਵਾਲੇ ਭਰਾਵਾਂ ਨੂੰ ਜਿਹੜੇ ਚਾਰ ਵੇਚਦੇ ਆ ਉਹਨਾਂ ਨੂੰ ਚਾਹੀਦੀ ਆ, ਜਾਂ ਜਿਵੇਂ ਭਰਾ ਕਈ ਚਾਰ ਪਾਉਣਾ ਚਾਹੁੰਦੇ ਹੁੰਦੇ ਆ ਲੈ ਕੇ, ਬੀਜੀ ਘੱਟ ਹੁੰਦੀ ਆ, ਉਹਨਾਂ ਲਈ ਚਾਹੀਦੀ ਆ, ਤਾਂ ਬਾਈਆਂ ਦਾ ਨੰਬਰ ਮੈਂ ਸਕਰੀਨ ਤੇ ਉੱਤੇ ਚਲਾਇਆ ਹੋਇਆ, ਗੱਲਬਾਤ ਕਰ ਲਿਓ। 6 ਕਿੱਲੇ ਪੂਰੀ ਮੱਕੀ ਵਿਕਾਊ ਆ, 1844 ਬੀ ਆ, ਚੰਦੜ ਪਿੰਡ ਦੇ ਵਿੱਚ ਖੜੀ ਆ ਤੇ ਚੰਦੜ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਤਾ ਵਾ, ਕਰੋ ਸੰਪਰਕ ਜੇ ਮੱਕੀ ਚਾਹੀਦੀ ਹੈ ਮਿੱਤਰੋ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਆਪਣੇ ਪਸ਼ੂਆਂ ਨੂੰ ਤੰਦਰੁਸਤ ਰੱਖਣ ਲਈ ਜ਼ਰੂਰ ਅਪਣਾਓ ਮਿੱਤਰੋ ਸਿਰਫ ਤੇ ਸਿਰਫ ਆਲੂ ਵਾਲੀ ਮੱਕੀ ਦਾ ਅਚਾਰ। ਦੂਜਾ ਅਚਾਰ ਪਾ ਤਾਂ ਲੈਂਦੇ ਆ ਬਾਈ, ਉਹਦਾ ਨੁਕਸਾਨ ਆ ਥੋੜਾ ਜਿਹਾ, ਤੇ ਪਰ ਆਹ ਜਿਹੜਾ ਅਚਾਰ ਆ ਇਹ ਨੁਕਸਾਨ ਨਹੀਂ, ਇਹ ਤਾਂ ਇੱਕ ਹਿਸਾਬ ਦਾ ਬਦਾਮਾਂ ਦੀ ਰੀਸ ਕਰਦਾ ਪਸ਼ੂ ਨੂੰ। ਤੇ ਜਿਹੜਾ ਬਾਈ ਦੂਜਾ ਵਾ ਕਣਕ ਵਾਲਾ ਅਚਾਰ ਜਾਂ ਝੋਨੇ ਵਾਲਾ ਅਚਾਰ ਆ, ਉਹ ਲਾਹੇਵੰਦ ਨਹੀਂਗਾ ਇੰਨਾ ਜਿੰਨਾ ਆਲੂ ਵਾਲਾ ਅਚਾਰ ਆ। ਕਰੋ ਸੰਪਰਕ ਬਾਈ ਨਾਲ, ਧੰਨਵਾਦ।